ਘਰ ਦੇ ਹਾਲਾਤ ਬਹੁਤ ਮਾੜੇ ਭਾਜੀ।
ਅੱਛਾ ਜੀ।
ਬਹੁਤ ਗਰੀਬੀ ਆ।
ਅੱਛਾ ਜੀ।
ਹਾਂਜੀ।
ਪਿਛਲੇ
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਦੋ ਚੌਂ ਘਰਾਂ ਦਾ ਕੰਮ ਕਰੀਦਾ ਤੇ ਫੇਰ ਗੁਜ਼ਾਰਾ ਹੁੰਦਾ।
ਜੀ। ਜੀ।
ਜੇ ਕੰਮ ਕਰ ਰਹੀਏ ਰੋਟੀ ਪਾਣੀ ਚੱਲਦਾ, ਜੇ ਨਾ ਕਰ ਰਹੀਏ ਤੇ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਘਰ ਬੈਠਿਆਂ ਤੇ।
ਜੀ।
ਹਾਂਜੀ।
ਦੇ ਵਿੱਚ ਫਿਰ ਕੋਈ ਰਿਸ਼ਤੇਦਾਰ ਬੌੜਿਆ ਜਾਂ ਕਿਸੇ ਦਾਨੀ ਸੱਜਣ ਨੇ ਬਾਹ ਫੜੀ, ਕੋਈ ਰਿਸ਼ਤੇਦਾਰ ਬੌੜਿਆ ਜਾਏ ਹਾਲਾਤਾਂ 'ਚ?
ਨਹੀਂ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਕੋਈ ਇੱਥੋਂ ਦਾ ਪਿੰਡ ਦਾ ਨਹੀਂ, ਕੋਈ ਸਰਪੰਚ ਨਹੀਂ, ਮੈਂਬਰ ਨਹੀਂ, ਕੋਈ ਨਹੀਂ।
ਜੀ ਜੀ।
ਛੱਤ ਸੜ ਗਈ, ਅਸੀਂ ਘਰ ਨਹੀਂ ਹਾਂ, ਕੰਮ ਤੇ ਗਏ ਹਾਂ ਤੇ ਮਗਰੋਂ ਹੀ ਅੱਗ ਲੱਗ ਗਈ ਤੇ ਕਮਰਾ ਸਾਰਾ ਸੜ ਗਿਆ, ਜਿਹੜਾ ਪੇਟੀ 'ਚ ਸਮਾਨ ਸੀ ਉਹ ਵੀ ਸੜ ਗਿਆ, ਬੜਾ ਕੱਪੜਾ ਲੀੜਾ ਸਭ ਸੜ ਗਿਆ।
ਜੀ। ਜੀ। ਇਸ ਵਕਤ ਮੌਜੂਦ ਹਾਂ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਤੇਜਾ ਸਿੰਘ ਵਾਲਾ ਵਿਖੇ ਤੇ ਤਸਵੀਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿੱਤੀ ਜਾਵੇ ਜਿਸ ਘਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਬਜ਼ੁਰਗ ਮਾਤਾ ਦੀਆਂ ਚਾਰ ਧੀਆਂ ਨੇ ਅਤੇ ਪੁੱਤਰ ਕੋਈ ਨਹੀਂ, ਚਾਰੋਂ ਵਿਆਹੀਆਂ ਨੇ ਤੇ ਇੱਕ ਤੇ ਐਸਾ ਉਸ ਪ੍ਰਮਾਤਮਾ ਦਾ ਭਾਣਾ ਵਾਪਰਿਆ ਕਿ ਇੱਕ ਧੀ ਦੇ ਪਤੀ ਦੀ ਮੌਤ ਹੋ ਗਈ ਤਾਂ ਉਹ ਵੀ ਘਰ ਦੇ ਵਿੱਚ ਬੈਠੀ ਹੈ। ਮਾਤਾ ਦਾ ਪਤੀ ਬਜ਼ੁਰਗ ਅਵਸਥਾ ਦੇ ਵਿੱਚ ਦੋਨੋਂ ਹੀ ਬਜ਼ੁਰਗ ਅਵਸਥਾ ਦੇ ਵਿੱਚ ਦੋਨੋਂ ਹੀ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਘਰ ਨੂੰ ਚਲਾ ਰਹੇ ਨੇ। ਆਹ ਹਾਲਾਤ ਨੇ ਅਸੀਂ ਇਸ ਵੇਲੇ ਜਿੱਥੇ ਮੌਜੂਦ ਹਾਂ ਤੇ ਇਹ ਛੱਤਾਂ ਜਿਹੜੀਆਂ ਨੇ ਦੋਸਤੋ, ਇਹ ਕਿਸੇ ਵੇਲੇ ਵੀ ਇਹ ਪਰਿਵਾਰ ਤੇ ਡਿੱਗ ਸਕਦੀਆਂ ਨੇ। ਤੁਸੀਂ ਵੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਪਿੰਡ ਪੰਡੋਰੀ ਗੋਲਾ ਦੇ ਵਿੱਚ ਵੀ ਇੱਕ ਭਾਣਾ ਵਾਪਰਿਆ ਸੀ ਅਤੇ ਉਦੋਂ ਬਹੁਤ ਜ਼ਿਆਦਾ ਜਿਹੜਾ ਇਹ ਬਹੁਤ ਅ, ਕਹਿਰ ਉਦੋਂ ਵਾਪਰਿਆ ਸੀ ਕਿ ਇੱਕ ਪਰਿਵਾਰ ਦੇ ਪੰਜ ਜੀਆਂ ਦੀ ਮੌਤ ਹੋਈ ਸੀ। ਤਾਂ ਉਹੋ ਜਿਹੇ ਹਾਲਾਤ ਨੇ ਇਸ ਛੱਤ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਤੋ ਜਿੰਨੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਵੇਖ ਰਹੇ ਨੇ, ਮੈਂ ਜ਼ਰੂਰ ਇੰਨੀ ਗੱਲ ਕਹਿਣੀ ਚਾਹਾਂਗਾ ਕਿ ਆਓ ਆਪਾਂ ਇਸ ਪਰਿਵਾਰ ਦੀ ਇਸ ਤਰੀਕੇ ਮਦਦ ਕਰੀਏ ਕਿ ਉਹਨਾਂ ਦੀ ਛੱਤ ਜਿਹੜੀ ਡਿੱਗਣ ਕਿਨਾਰੇ ਪਈ ਹੈ ਬਾਰਿਸ਼ਾਂ ਦੇ ਕਰਕੇ, ਹੁਣ ਅੱਗੇ ਬਾਰਿਸ਼ਾਂ ਹੋਰ ਪੈਣੀਆਂ ਨੇ, ਜਿਹੜੀ ਉਹਨਾਂ ਦੀ ਛੱਤ ਡਿੱਗਣ ਕਿਨਾਰੇ ਪਈ ਹੈ ਉਸ ਦੇ ਲਈ ਕੋਈ ਆਪਾਂ ਮਦਦ ਕਰੀਏ ਤੇ ਉਹਨਾਂ ਦਾ ਘਰ ਜਿਹੜਾ ਉਹ ਬਣ ਸਕੇ। ਆਹ ਹਾਲਾਤ ਨੇ ਉਸ ਪਰਿਵਾਰ ਦੇ, ਉਸ ਘਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਮਾਤਾ ਜੀ ਸਾਡੇ ਨਾਲ ਨੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਹ ਬਜ਼ੁਰਗ ਮਾਤਾ ਰਹਿ ਰਹੇ ਨੇ, ਪਰ ਘਰ ਦੇ ਹਾਲਾਤ ਜਿਹੜੇ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਚਾਰ ਧੀਆਂ ਨੇ, ਉਹ ਵਿਆਹੀਆਂ ਕਿਸ ਤਰ੍ਹਾਂ ਹੈ ਜਾਂ ਤਾਂ ਬਜ਼ੁਰਗ ਮਾਤਾ ਜਾਣਦੀ ਹੈ ਜਾਂ ਫਿਰ ਉਹਨਾਂ ਦਾ ਰੱਬ ਜਾਣਦਾ।
ਆਹ ਹਾਲਾਤ ਨੇ ਗਰਾਊਂਡ ਜ਼ੀਰੋ ਤੇ। ਸਰਕਾਰਾਂ ਵੱਡੇ ਵੱਡੇ ਵਾਅਦੇ ਜ਼ਰੂਰ ਕਰਦੀਆਂ ਨੇ ਦੋਸਤੋ, ਪਰ ਗਰੀਬਾਂ ਦੇ ਘਰਾਂ ਦੇ ਹਾਲਾਤ ਜਿਹੜੇ ਨੇ ਉਹ ਨਹੀਂ ਬਦਲੇ, ਉਹ ਉਸੇ ਤਰ੍ਹਾਂ ਨੇ ਜਿਵੇਂ ਪਿਛਲੀਆਂ ਸਰਕਾਰਾਂ ਦੇ ਵੇਲੇ ਗਰੀਬਾਂ ਦੇ ਹਾਲਾਤ ਸੀ। ਬਜ਼ੁਰਗ ਮਾਤਾ ਸਾਡੇ ਨਾਲ ਆ, ਗੱਲਬਾਤ ਕਰਦੇ ਆ। ਮਾਤਾ ਜੀ, ਤੁਹਾਡਾ ਨਾਮ ਕੀ ਹੈ ਤੇ ਪਿੰਡ ਕਿਹੜਾ ਹੈ?
ਮੇਰਾ ਨਾਂ ਰਾਜ ਆ, ਪਿੰਡ ਤੇਜਾ ਸਿੰਘ ਵਾਲਾ ਜੀ।
ਜੀ। ਮਾਤਾ ਜੀ, ਘਰ ਦੇ ਹਾਲਾਤ ਕੀ, ਘਰ ਦੇ ਹਾਲਾਤ ਕਿਹੋ ਜਿਹੇ ਨੇ?
ਘਰ ਦੇ ਹਾਲਾਤ ਬਹੁਤ ਮਾੜੇ ਭਾਜੀ,
ਅੱਛਾ ਜੀ।
ਬਹੁਤ ਗਰੀਬੀ ਆ।
ਅੱਛਾ ਜੀ।
ਹਾਂਜੀ।
ਪਿਛਲੇ ਕਿੰਨੇ ਸਾਲਾਂ ਤੋਂ ਤੁਸੀਂ ਇਹਨਾਂ ਹਾਲਾਤਾਂ ਵਿੱਚ ਰਹਿ ਰਹੇ ਹੋ ਮਾਤਾ ਜੀ?
ਵਾਹਵਾ ਚਿਰ ਦੇ ਜਿਉਂ ਹੀ ਵੀ ਮਤਲਬ ਬੱਚੇ ਨਿੱਕੇ ਸੀ ਉਦੋਂ ਤੋਂ ਇੱਦਾਂ ਦਾ ਹੀ ਆ।
ਜੀ। ਜੀ ਜੀ।
ਹਾਂਜੀ।
ਮਾਤਾ ਜੀ, ਚਾਰ ਧੀਆਂ ਹੀ ਆ, ਪੁੱਤਰ ਕੋਈ ਨਹੀਂ?
ਚਾਰ ਬੇਟੀਆਂ, ਪੁੱਤਰ ਨਹੀਂ ਕੋਈ ਵੀ, ਚਾਰੇ ਵਿਆਹੀਆਂ।
ਹਾਂਜੀ। ਅੱਛਾ ਜੀ। ਚਾਰੇ ਵਿਆਹੀਆਂ।
ਹਾਂਜੀ।
ਤੇ ਤੁਸੀਂ ਫਿਰ ਕਿਵੇਂ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਇਹ ਜ਼ਰੂਰ ਦੱਸਿਓ।
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਦੋ ਚੌਂ ਘਰਾਂ ਦਾ ਕੰਮ ਕਰੀਦਾ ਅਤੇ ਫੇਰ ਗੁਜ਼ਾਰਾ ਹੁੰਦਾ।
ਜੀ। ਜੀ।
ਜੇ ਕੰਮ ਕਰ ਆਈਏ ਰੋਟੀ ਪਾਣੀ ਚੱਲਦਾ, ਜੇ ਨਾ ਕਰ ਆਈਏ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਘਰ ਬੈਠਿਆਂ ਦੇ।
ਜੀ। ਜੀ ਜੀ।
ਹਾਂਜੀ।
ਮਾਤਾ ਜੀ, ਕਿੰਨੇ ਸਾਲ ਉਮਰ ਹੈ ਤੇ ਕਿੰਨੇ ਘਰਾਂ ਦਾ ਕੰਮ ਕਰਦੇ ਹੋ ਤੁਸੀਂ?
ਉਹ ਸੱਠ ਪੈਂਹਠ ਸਾਲ ਉਮਰ ਆ।
ਕਿੰਨੇ ਘਰਾਂ ਦਾ ਕੰਮ ਕਰਦੇ ਜੀ?
ਕੰਮ ਕਰਦੇ ਨੇ ਤਿੰਨਾਂ ਚੌਂ ਘਰਾਂ ਦਾ।
ਐਸ ਉਮਰੇ ਤੇ ਬੰਦਾ ਆਪਣੀ ਦਵਾਈ ਬੂਟੀ ਖਾ ਕੇ ਆਪਦੇ ਘਰ ਦਾ ਹੀ ਕਰੀ ਜਾਵੇ ਤੇ ਬੜਾ ਮਾਤਾ ਜੀ ਫਿਰ ਮੁਸ਼ਕਲ ਤੇ ਸਰੀਰ ਨੂੰ ਵੀ ਆਉਂਦੀ ਹੋਊਗੀ।
ਹਾਂਜੀ। ਮੁਸ਼ਕਲ ਆਉਂਦੀ, ਹਾਂਜੀ।
ਜੀ।
ਹੁਣ ਹੁੰਦਾ ਨਹੀਂ, ਹੁਣ ਹੁੰਦਾ ਨਹੀਂ, ਪਰ ਮਾਰੀ ਨੂੰ ਕਰਨਾ ਪੈਂਦਾ।
ਅੱਛਾ, ਨਹੀਂ ਹੁੰਦਾ ਕਰਨਾ, ਮਜਬੂਰੀ।
ਹਾਂਜੀ, ਮਜਬੂਰੀ ਮਜਬੂਰੀ।
ਤੇ ਮਾਤਾ ਜੀ, ਅਜਿਹੇ ਹਾਲਾਤਾਂ ਦੇ ਵਿੱਚ ਫਿਰ ਕੋਈ ਰਿਸ਼ਤੇਦਾਰ ਬੌੜਿਆ ਜਾਂ ਕਿਸੇ ਦਾਨੀ ਸੱਜਣ ਨੇ ਬਾਂਹ ਫੜੀ, ਕੋਈ ਰਿਸ਼ਤੇਦਾਰ ਬੌੜਿਆ ਅਜਿਹੇ ਹਾਲਾਤਾਂ 'ਚ?
ਨਹੀਂ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਕੋਈ ਇੱਥੋਂ ਦਾ ਪਿੰਡ ਦਾ ਨਹੀਂ, ਕੋਈ ਸਰਪੰਚ ਨਹੀਂ, ਮੈਂਬਰ ਨਹੀਂ, ਕੋਈ ਨਹੀਂ।
ਜੀ। ਜੀ।
ਅਤੇ ਆਹ ਜਦੋਂ ਛੱਤ ਸੜੀ ਉਦੋਂ ਵੀ ਬਥੇਰਾ ਲੋਕਾਂ ਨੂੰ ਕਿਹਾ ਸੀ।
ਛੱਤ ਕਿੱਦਾਂ ਸੜੀ ਜੀ?
ਛੱਤ ਸੜ ਗਈ, ਅਸੀਂ ਘਰ ਨਹੀਂ ਹਾਂ, ਕੰਮ 'ਤੇ ਗਏ ਹਾਂ ਅਤੇ ਮਗਰੋਂ ਹੀ ਅੱਗ ਲੱਗ ਗਈ ਅਤੇ ਕਮਰਾ ਸਾਰਾ ਸੜ ਗਿਆ, ਜਿਹੜਾ ਪੇਟੀ 'ਚ ਸਮਾਨ ਸੀ ਉਹ ਵੀ ਸੜ ਗਿਆ।
ਜੀ। ਜੀ।
ਬੜਾ ਕੱਪੜਾ ਲੀੜਾ ਸਭ ਸੜ ਗਿਆ, ਮੰਜੇ ਸੜ ਗਏ।
ਜੀ। ਜੀ।
ਮੁੜ ਕੇ ਪਿੰਡ ਦੇ ਗੁਰਦੁਆਰੇ ਵਾਲਿਆਂ ਨੇ ਮੰਜੇ ਦਿੱਤੇ, ਬਿਸਤਰੇ ਵੀ ਉਹਨਾਂ ਦਿੱਤੇ।
ਜੀ। ਜੀ। ਮਾਤਾ ਜੀ, ਕਦੀ ਸੋਚਿਆ ਸੀ ਕਿ ਅਜਿਹੇ ਹਾਲਾਤ ਬਣਨਗੇ ਤਾਂ ਮੰਗਣਾ ਵੀ ਪੈ ਜਾਊਗਾ?
ਨਹੀਂ, ਇਹ ਗੱਲ ਤਾਂ ਸੋਚੀ ਨਹੀਂ, ਪਰ ਮਾਲਕ ਨੂੰ ਜੋ ਚੰਗਾ ਲੱਗਦਾ ਉਹੀ।
ਜੀ। ਤੁਸੀਂ ਵੇਖ ਸਕਦੇ ਹੋ ਕਿ ਮਾਤਾ ਦੇ ਬੋਲ ਨੇ ਪ੍ਰਮਾਤਮਾ ਦੇ ਭਾਣੇ 'ਚ ਨੇ, ਪਰ ਜਿੰਨੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਵੇਖ ਰਹੇ ਨੇ, ਭੁੱਲ ਕੇ ਵੀ ਸਕਿਪ ਨਾ ਕਰਿਓ, ਕਿਉਂਕਿ ਘਰ ਦੇ ਹਾਲਾਤ ਜਿਹੜੇ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਮਾਤਾ ਜੀ, ਫਿਰ ਗੁਜ਼ਾਰਾ ਕਿਵੇਂ ਹੁੰਦਾ ਘਰ ਦਾ?
ਗੁਜ਼ਾਰਾ ਹਾਂਜੀ
ਕਿਉਂਕਿ ਮਹਿੰਗਾਈ ਬਹੁਤ ਹੈ ਤੇ ਘਰਾਂ ਦੇ ਕੰਮ ਕਰਨ ਤੇ ਪਤਾ ਹੀ ਹੈ ਕਿੰਨੇ ਕੁ ਪੈਸੇ ਮਿਲਦੇ।
ਹਾਂਜੀ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਆ, ਮਾੜਾ ਚੰਗਾ ਗੁਜ਼ਾਰਾ ਕਰੀ ਜਾਂਦੇ।
ਅੱਛਾ ਜੀ।
ਰੁੱਖੀ ਮਿੱਸੀ ਖਾ ਲਈਦੀ, ਚਲੋ ਜਿਸ ਤਰ੍ਹਾਂ ਮਿਲਦੀ ਆ ਉਸ ਤਰ੍ਹਾਂ ਦੀ ਖਾ ਲਈਦੀ, ਜ਼ਿਆਦਾ ਨਹੀਂ ਕਰੀਦਾ ਵੀ ਚਲੋ ਜਿਸ ਤਰ੍ਹਾਂ ਆਂਦੇ ਹੁੰਦੇ ਕੁਛ ਹੋਵੇ ਕੋਲ ਤੇ ਫਿਰ ਵੀ ਵੰਨ ਸਵੰਨਾ ਵੀ ਖਾ ਲਈਦਾ, ਅਤੇ ਜਦੋਂ ਹੋਇਆ ਹੀ ਓਨਾ ਕੁ ਤੇ ਓਨਾ ਕੁ ਹੀ ਖਾਣਾ।
ਜੀ। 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 ਜੀ ਜੀ। ਜੀ ਜੀ।
ਤਾਂ ਮਾਤਾ ਜੀ, ਅ, ਜਦੋਂ ਮੀਂਹ ਪੈਂਦਾ ਫਿਰ ਡਰ ਤੇ ਲੱਗਦਾ ਹੋਊਗਾ ਕਿ ਪਤਾ ਨਹੀਂ ਇਹ ਕਿਹੜੇ ਵੇਲੇ ਛੱਤ ਜਿਹੜੀ ਉੱਤੇ ਆ ਕੇ ਡਿੱਗ ਜਾਣੀ ਹੈ।
ਹਾਂਜੀ।
ਕੀ ਹਾਲਾਤ ਹੈ ਛੱਤਾਂ ਦੇ, ਉਹ ਤਸਵੀਰਾਂ 'ਚ ਵੀ ਵੇਖ ਰਹੇ ਲੋਕ ਵੀ, ਤੁਸੀਂ ਵੀ ਵੇਖ ਰਹੇ।
ਹਾਂਜੀ।
ਫਿਰ ਇੱਥੇ ਕਿਸ ਤਰ੍ਹਾਂ ਫਿਰ ਤੁਸੀਂ ਇਹ ਜਿਹੜਾ ਰਹਿੰਦੇ ਜੇ?
ਅਸੀਂ ਫਿਰ ਕਮਰੇ ਚੋਂ ਬਾਹਰ ਆ ਕੇ ਸੌਂ ਜਾਂਦੇ ਹਾਂ, ਟੀਨ ਮਾੜੀ ਚੰਗੀ ਜੀ।
ਅੱਛਾ ਜੀ, ਟੀਨ ਥੱਲੇ।
ਰਸੋਈ ਹਾਂਜੀ, ਇੱਥੇ ਪੈ ਜਾਈਦਾ।
ਅੱਛਾ ਜੀ।
ਹਾਂਜੀ।
ਮਾਤਾ, ਜਿੰਨੇ ਵੀ ਅ, ਵੇਖ ਰਹੇ ਨੇ ਵੀਡੀਓ ਨੂੰ ਦਾਨੀ ਸੱਜਣ, ਜਿਹੜੇ ਨਾ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਆ, ਘਰ ਵੀ ਬਣਾ ਕੇ ਦੇ ਦਿੰਦੇ ਨੇ, ਤੁਸੀਂ ਫਿਰ ਉਹਨਾਂ ਨੂੰ ਆ, ਮਦਦ ਕਿਹੋ ਜਿਹੀ ਸਹਾਇਤਾ ਲਈ ਜਿਹੜੀ ਉਹਨਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਹਾਂਜੀ। ਹਾਂਜੀ। ਉਹਨਾਂ ਨੂੰ ਇਹੋ ਹੀ ਉਹਨਾਂ ਕੋਲ ਬੇਨਤੀ ਕਰਦੇ ਹਾਂ ਵੀ ਚਲੋ ਸਾਡਾ ਹੋਰ ਨਹੀਂ ਕੋਈ, ਘਰ ਬਣਾ ਦਿਓ।
ਜੀ।
ਵੀ ਜਿਹੜਾ ਇਹ ਨਾ ਹੋਵੇ ਕਿਤੇ ਅੰਦਰ ਅਸੀਂ ਸੁੱਤੇ ਹੀ ਛੱਤ ਥੱਲੇ ਅਤੇ ਉੱਤੇ ਡਿੱਗ ਜੇ ਅਤੇ ਥੱਲੇ ਹੀ ਰਹਿ ਜਾਈਏ।
ਜੀ। ਜੀ।
ਅਤੇ ਚਲੋ ਇੰਨਾ ਵਾ ਵੀ ਆਹ ਨਿੱਕੇ ਨਿੱਕੇ ਜਿਹੜੇ ਬੱਚੇ ਆ ਸਾਡੇ ਤੇ ਚਲੋ ਲੰਘ ਗਈ, ਇਹਨਾਂ ਦਾ ਘਰ ਬਣ ਜੇ।
ਜੀ। ਜੀ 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 ਜੀ।
ਹਾਂਜੀ।
ਤਾਂ ਅ, ਭੈਣ ਦੇ ਨਾਲ ਵੀ ਗੱਲ ਜ਼ਰੂਰ ਕਰਾਂਗੇ। ਭੈਣੇ, ਤੁਹਾਡਾ ਕੀ ਨਾਮ ਹੈ?
ਇੰਦਰਜੀਤ ਕੌਰ।
ਕੀ ਹਾਲਾਤ ਨੇ ਅ, ਘਰ ਦੇ? ਤੁਸੀਂ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਹੋ? ਪਤੀ ਦੀ ਮੌਤ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਅਪ੍ਰੈਲ 'ਚ ਮੇਰੇ ਘਰ ਵਾਲੇ ਦੀ ਮੌਤ ਹੋਈ ਅਤੇ ਉਸ ਤੋਂ ਪ ਬਾਅਦ 'ਚ ਆਪਾਂ ਇੱਥੇ ਆ ਗਏ।
ਹਾਂਜੀ। ਜੀ।
ਬਸ ਮੈਂ ਇਹੀ ਚੋ ਕਹਿਣਾ ਚਾਹੁੰਦੀ ਹਾਂ ਕਿ ਘਰ ਬਣ ਜੇ ਅਤੇ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਬਹਿ ਜਾ ਇੱਥੇ।
ਜੀ। ਅੱਛਾ ਜੀ।
ਹਾਂਜੀ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਬੇਟੇ ਮੇਰੇ।
ਦੋ ਬੇਟੇ ਨੇ।
ਹਾਂਜੀ।
ਤੁਸੀਂ ਹੁਣ ਇੱਥੇ ਅ, ਇੱਥੇ ਮਾਤਾ ਪਿਤਾ ਦੇ ਘਰ ਹੀ ਰਹਿ ਰਹੇ ਜੀ?
ਹਾਂਜੀ।
ਜੀ। ਸੋ ਪਤੀ ਦੀ ਮੌਤ ਤੋਂ ਬਾਅਦ ਆਪਣੇ ਮਾਤਾ ਪਿਤਾ ਦੇ ਘਰ ਰਹਿ ਰਹੀ ਭੈਣ ਦੀ ਵੀ ਇਹੀ ਫਰਿਆਦ ਹੈ ਕਿ ਉਹਨਾਂ ਦਾ ਘਰ ਪੱਕਾ ਬਣ ਜਾਵੇ, ਤਾਂ ਜੋ ਛੋਟੇ-ਛੋਟੇ ਜਿਹੜੇ ਬੱਚੇ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਆਪਣਾ ਜੀਵਨ ਬਤੀਤ ਕਰ ਸਕਣ। ਅਤੇ ਇਹਨਾਂ ਨਾਲ ਦੋਸਤੋ ਸੰਪਰਕ ਕਰਕੇ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਉਹਨਾਂ ਦੇ ਘਰ ਪਹੁੰਚ ਕੇ ਘਰ ਦੇ ਹਾਲਾਤ ਵੇਖ ਕੇ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰਿਓ, ਕਿਉਂਕਿ ਇਹ ਹਨ ਅਸਲ ਲੋੜਵੰਦ। ਅਸਲ ਲੋੜਵੰਦ ਦੇ ਅਸੀਂ ਅਸੀਂ ਲੋੜਵੰਦਾਂ ਦੇ ਘਰ ਪਹੁੰਚੇ ਹਾਂ। ਇਹਨਾਂ ਦਾ ਨੰਬਰ, ਬਜ਼ੁਰਗ ਮਾਤਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤਾਂ ਬਜ਼ੁਰਗ ਮਾਤਾ ਜੀ ਦਾ ਨੰਬਰ ਹੈ ਜੀ ਤਿਹੱਤਰ ਚਾਰ ਸੌ ਗਿਆਰਾਂ ਸਤੱਤਰ ਦੋ ਸੌ ਅੱਸੀ, seven three four one one seven seven two eight zero। ਇਹ ਇਸ ਪਰਿਵਾਰ ਦਾ ਬਜ਼ੁਰਗ ਮਾਤਾ ਦਾ ਨੰਬਰ ਹੈ, ਜਿਸ ਦੀਆਂ ਚਾਰ ਧੀਆਂ ਨੇ ਅਤੇ ਉਹਨਾਂ ਦੇ ਵੀ ਸੰਸਥਾਵਾਂ ਨੇ ਵਿਆਹ ਕੀਤੇ ਨੇ। ਕਿਸੇ ਦਾ ਬੀਬੀ ਭਾਨੀ ਗੁਰਦੁਆਰਾ ਸਾਹਿਬ ਦੇ ਵਿੱਚ ਵਿਆਹ ਹੋਇਆ, ਕਿਸੇ ਭੈਣ ਦਾ ਨੌਸ਼ਹਿਰਾ ਢਾਲਾ ਮੇਲੇ ਦੇ ਵਿੱਚ ਵਿਆਹ ਹੋਇਆ। ਤੇ ਇਸ ਤਰੀਕੇ ਨਾਲ ਉਸ ਬਜ਼ੁਰਗ ਮਾਤਾ ਨੇ ਆਪਣੀ ਸਾਰੀ ਜ਼ਿੰਦਗੀ ਕਿਵੇਂ ਗਰੀਬੀ ਵਿੱਚ ਕੱਢੀ, ਜਾਂ ਤਾਂ ਉਹ ਜਾਣਦਾ ਜਾਂ ਉਹਨਾਂ ਦਾ ਰੱਬ ਜਾਣਦਾ। ਇਹਨਾਂ ਦੀ ਮਦਦ ਜ਼ਰੂਰ ਕਰਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ। ਹੱਦ ਕਵਰੇਜ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ।